ਰਸੋਈ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਸੂਜੀ ਦਾ ਹਲਵਾ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਬੇਸਣ ਮਿਲਾਉਣ ਨਾਲ ਹਲਵਾ ਬਹੁਤ ਹੀ ਸਵਾਦ ਬਣਦਾ ਹੈ। ਨੰਬਰ 2, ਦਾਲ ਜਦੋਂ ਉਬਲਣ ਲੱਗ ਜਾਵੇ ਤਾਂ ਉਸ ਵਿੱਚ ਚੁਟਕੀ ਹਿੰਗ ਦੀ ਮਿਕਸ ਕਰ ਦਿਓ। ਇਸ ਨਾਲ ਦਾਲ ਪਚਣ ਵਿੱਚ ਵੀ ਆਸਾਨ ਹੁੰਦੀ ਹੈ ਅਤੇ ਨਾਲ ਹੀ ਸਾਡਾ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 3, ਜਦੋਂ ਵੀ ਕੋਈ ਮਸਾਲਾ ਪੀਸਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਦਿਆ ਕਰੋ। ਇਸ ਨਾਲ ਮਸਾਲਿਆਂ ਵਿੱਚ ਜਾਲੇ ਨਹੀਂ ਪੈਂਦੇ। ਨੰਬਰ 4, ਜਿਹੜੀਆਂ ਔਰਤਾਂ ਆਪਣੀ ਕਮਰ ਨੂੰ ਪਤਲੀ ਕਰਨਾ ਚਾਹੁੰਦੀਆਂ ਹਨ, ਉਹ ਰੋਜ਼ਾਨਾ ਗ੍ਰੀਨ ਟੀ ਪੀਣ ਦੀ ਆਦਤ ਪਾ ਲੈਣ। ਇਸ ਨਾਲ ਉਹਨਾਂ ਦੀ ਕਮਰ ਪਤਲੀ ਹੋਣ ਵਿੱਚ ਕਾਫੀ ਮਦਦ ਮਿਲਦੀ ਹੈ। ਨੰਬਰ 5, ਪੁਦੀਨੇ ਦੀਆਂ ਪੱਤੀਆਂ ਚਿਹਰੇ 'ਤੇ ਰਗੜਨ ਦੇ ਨਾਲ ਚਮੜੀ ਨਰਮ, ਮੁਲਾਇਮ ਤੇ ਚਮਕਦਾਰ ਹੋਣ ਲੱਗ ਜਾਂਦੀ ਹੈ। ਨੰਬਰ 6, ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਚਾਹ ਪੱਤੀ ਦੀ ਜਗ੍ਹਾ ਤੇਜ਼ ਪੱਤੇ ਦੀ ਚਾਹ ਬਣਾ ਕੇ ਪੀਣੀ ਸ਼ੁਰੂ ਕਰ ਦੇਵੋ। ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਣਗੇ। ਨੰਬਰ 7, ਜੇਕਰ ਤੁਸੀਂ ਆਪਣੇ ਕੱਪੜਿਆਂ ਨੂੰ ਪਾਣੀ ਵਿੱਚ ਹਲਕਾ ਜਿਹਾ ਨਿੰਬੂ ਮਿਲਾ ਕੇ ਧੋ ਲੈਂਦੇ ਹੋ ਤਾਂ ਇਸ ਨਾਲ ਉਹਨਾਂ ਦੀ ਚਮਕ ਵਾਪਸ ਆ ਜਾਂਦੀ ਹੈ। ਨੰਬਰ 8, ਹਿਲਦੇ ਹੋਏ ਦੰਦ ਥੱਲੇ ਜੇਕਰ ਤੁਸੀਂ ਇਲਾਇਚੀ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਹਿਲਦਾ ਹੋਇਆ ਦੰਦ ਮਜ਼ਬੂਤ ਹੋ ਜਾਂਦਾ ਹੈ। ਨੰਬਰ 9, ਕਈ ਲੋਕ ਦਾਲ ਬਣਾਉਣ ਸਮੇਂ ਉਸ ਦੀ ਝੱਗ ਨੂੰ ਬਾਹਰ ਨਹੀਂ ਕੱਢਦੇ। ਇਸ ਨਾਲ ਯੂਰਿਕ ਐਸਿਡ ਵਧਣ ਲੱਗ ਜਾਂਦਾ ਹੈ। ਜਦੋਂ ਦਾਲ ਦੀ ਝੱਗ ਬਣਨ ਲੱਗ ਜਾਵੇ ਤਾਂ ਉਸ ਨੂੰ ਬਾਹਰ ਜ਼ਰੂਰ ਕੱਢੋ। ਨੰਬਰ 10, ਕੌਫੀ ਦਾ ਸੇਵਨ ਕਰਨ ਨਾਲ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲ ਜਾਂਦਾ ਹੈ। ਨੰਬਰ 11, ਪਪੀਤੇ ਦੇ ਪੱਤਿਆਂ ਦਾ ਰਸ ਪੀਣ ਨਾਲ ਡੇਂਗੂ ਵਰਗੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ 12, 2 ਹਫ਼ਤਿਆਂ ਵਿੱਚ ਜੇਕਰ ਤੁਸੀਂ ਇੱਕ ਵਾਰ ਵਰਤ ਰੱਖ ਲੈਂਦੇ ਹੋ ਤਾਂ ਇਸ ਨਾਲ ਪੇਟ ਦਰਦ ਠੀਕ ਰਹਿੰਦਾ ਹੈ। ਨੰਬਰ 13, ਰਾਤ ਦੇ ਸਮੇਂ ਦੁੱਧ ਵਿੱਚ ਹਮੇਸ਼ਾ ਗੁੜ ਮਿਕਸ ਕਰਕੇ ਹੀ ਪੀਵੋ। ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਖੂਨ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ 14, ਸਬਜ਼ੀ ਬਣਾਉਣ ਸਮੇਂ ਹਲਕਾ ਜਿਹਾ ਦੇਸੀ ਘਿਓ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਰਹਿੰਦੀ ਹੈ ਤੇ ਨਾਲ ਹੀ ਸਰੀਰ ਅੰਦਰ ਤਾਕਤ ਵੀ ਬਣੀ ਰਹਿੰਦੀ ਹੈ। ਨੰਬਰ 15, ਛੋਟੇ ਜਿਹੇ ਬਰਤਨ ਵਿੱਚ ਮਿੱਠਾ ਸੋਡਾ ਪਾ ਕੇ ਜੇਕਰ ਤੁਸੀਂ ਫਰਿੱਜ ਵਿੱਚ ਰੱਖ ਦਿੰਦੇ ਹੋ ਤਾਂ ਇਸ ਨਾਲ ਫਰਿੱਜ ਵਿੱਚੋਂ ਸਮੈਲ ਨਹੀਂ ਆਉਂਦੀ। ਨੰਬਰ 16, ਭੁੰਨਿਆ ਹੋਇਆ ਪਿਆਜ਼ ਖਾਣ ਨਾਲ ਸਰੀਰ ਦੇ ਵਾਧੂ ਪਦਾਰਥਾਂ ਨੂੰ ਆਸਾਨੀ ਨਾਲ ਬਾਹਰ ਕੱਢਿਆ ਜਾ ਸਕਦਾ ਹੈ। ਨੰਬਰ 17, ਜਦੋਂ ਵੀ ਤੁਸੀਂ ਕੋਈ ਵੀ ਦਾਲ ਸਬਜ਼ੀ ਬਣਾਉਂਦੇ ਹੋ ਤਾਂ ਕਦੇ ਵੀ ਇਹ ਕੰਮ ਨਾ ਕਰੋ, ਕਦੇ ਵੀ ਵਰਤਿਆ ਹੋਇਆ ਤੇਲ ਇਸਤੇਮਾਲ ਨਾ ਕਰੋ। ਇਸ ਨਾਲ ਤੁਹਾਡੀ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਦਾ ਹੈ।
ਨੰਬਰ 18, ਸਬਜ਼ੀ ਬਣਾਉਣ ਸਮੇਂ ਜੇਕਰ ਤੁਸੀਂ ਪੀਸਿਆ ਹੋਇਆ ਜੀਰਾ ਪਾ ਦਿੰਦੇ ਹੋ ਤਾਂ ਇਸ ਨਾਲ ਦਾਲ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ 19, ਬਾਹਰੋਂ ਦੁੱਧ ਦਹੀਂ ਲੈਣ ਦੀ ਬਜਾਏ ਜੇਕਰ ਤੁਸੀਂ ਆਪਣੇ ਘਰ ਵਿੱਚ ਦਹੀਂ ਅਤੇ ਪਨੀਰ ਬਣਾ ਕੇ ਖਾਓਗੇ ਤਾਂ ਇਸ ਨਾਲ ਤੁਹਾਡੀ ਸਿਹਤ ਸਹੀ ਰਹਿੰਦੀ ਹੈ। ਨੰਬਰ 20, ਕਣਕ ਦੇ ਆਟੇ ਨੂੰ ਪੀਸਣ ਤੋਂ ਪਹਿਲਾਂ ਉਸ ਵਿੱਚ ਜੌਂ ਮਿਲਾ ਲਓ। ਇਸ ਨਾਲ ਰੋਟੀ ਸਵਾਦ ਬਣਦੀ ਹੈ ਤੇ ਨਾਲ ਹੀ ਸਿਹਤ ਲਈ ਵੀ ਕਾਫੀ ਚੰਗੀ ਹੁੰਦੀ ਹੈ। ਨੰਬਰ 21, ਜੇਕਰ ਤੁਸੀਂ ਸਬਜ਼ੀ ਬਣਾਉਣ ਸਮੇਂ ਤੜਕੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾ ਦਿੰਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਤੇ ਕਲਰ ਦੋਨੋਂ ਹੀ ਵਧੀਆ ਆਉਂਦੇ ਹਨ। ਨੰਬਰ 22, ਜੇਕਰ ਤੁਸੀਂ ਗੁੜ ਅਤੇ ਅਜਵਾਇਣ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਦੂਰ ਹੋ ਜਾਂਦੀ ਹੈ। ਨੰਬਰ 23, 2 ਚਮਚ ਅਜਵਾਇਣ ਲੈ ਲਓ ਤੇ 1 ਚਮਚ ਗੁੜ। ਇਹਨਾਂ ਨੂੰ ਤਵੇ ਤੇ ਓਨਾ ਟਾਈਮ ਪਕਾਓ ਜਿੰਨਾ ਟਾਈਮ ਗੁੜ ਮੈਲਟ ਨਾ ਹੋ ਜਾਵੇ। ਫਿਰ ਇਹਨਾਂ ਨੂੰ ਤਵੇ ਤੋਂ ਉਤਾਰ ਕੇ ਰਾਤ ਦੇ ਸਮੇਂ ਚਬਾ ਕੇ ਖਾਓ। ਇਸ ਦੇ ਨਾਲ ਕਬਜ਼ ਦੂਰ ਹੋ ਜਾਂਦੀ ਹੈ। ਨੰਬਰ 24, ਲੀਵਰ ਲਈ ਆਮਲੇ ਨੂੰ ਸਭ ਤੋਂ ਜ਼ਿਆਦਾ ਤਾਕਤਵਰ ਫਲ ਮੰਨਿਆ ਜਾਂਦਾ ਹੈ। ਨੰਬਰ 25, ਜੇਕਰ ਦੁੱਧ ਵਿੱਚੋਂ ਜਲਣ ਦੀ ਸਮੈਲ ਆ ਰਹੀ ਹੋਵੇ ਤਾਂ ਉਸ ਵਿੱਚ 2 ਪਾਨ ਦੇ ਪੱਤੇ ਪਾ ਕੇ ਉਬਾਲ ਲਓ। ਇਸ ਨਾਲ ਦੁੱਧ ਵਿੱਚੋਂ ਜਲਣ ਦੀ ਸਮੈਲ ਖਤਮ ਹੋ ਜਾਂਦੀ ਹੈ। ਨੰਬਰ 26, ਆਟਾ ਗੁੰਨਣ ਸਮੇਂ ਜੇਕਰ ਤੁਸੀਂ ਪਰਾਤ ਵਿੱਚ ਥੋੜ੍ਹਾ ਜਿਹਾ ਨਮਕ ਲਗਾ ਲੈਂਦੇ ਹੋ ਤਾਂ ਇਸ ਨਾਲ ਆਟਾ ਪਰਾਤ ਨੂੰ ਚਿਪਕੇਗਾ ਨਹੀਂ। ਨੰਬਰ 27, ਜੇਕਰ ਚੌਲ ਬਚ ਗਏ ਹੋਣ ਤਾਂ ਇਹਨਾਂ ਵਿੱਚ ਸੂਜੀ, ਖੱਟਾ ਦਹੀਂ, ਨਮਕ ਤੇ ਗਰਮ ਪਾਣੀ ਪਾ ਕੇ ਮਿਕਸੀ ਚਲਾ ਲਓ। ਫਿਰ ਇਸ ਨੂੰ ਪੀਸ ਕੇ ਇਸ ਦੀ ਇਡਲੀ ਬਣਾ ਲਓ। ਨੰਬਰ 28, ਜੇਕਰ ਤੁਸੀਂ ਆਟੇ ਨੂੰ ਗੁੰਨਣ ਸਮੇਂ ਉਸ ਵਿੱਚ ਬੇਸਣ ਮਿਲਾ ਲੈਂਦੇ ਹੋ ਤਾਂ ਇਸ ਨਾਲ ਬਣੀ ਰੋਟੀ ਤੁਹਾਡੀ ਸਿਹਤ ਲਈ ਬਹੁਤ ਹੀ ਗੁਣਕਾਰੀ ਹੋ ਜਾਂਦੀ ਹੈ। ਨੰਬਰ 29, ਬਚੀ ਹੋਈ ਸਬਜ਼ੀ ਜਾਂ ਫਿਰ ਦਾਲ ਨੂੰ ਕਦੇ ਵੀ ਸੁੱਟੋ ਨਾ, ਸਗੋਂ ਇਹਨਾਂ ਨੂੰ ਗ੍ਰੈਂਡ ਕਰਕੇ ਆਟੇ ਵਿੱਚ ਗੁੰਨ ਲਓ ਤੇ ਇਸ ਦੇ ਪਰੌਂਠੇ ਬਣਾ ਕੇ ਖਾਓ, ਬੜੇ ਹੀ ਸਵਾਦ ਬਣਨਗੇ। ਨੰਬਰ 30, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ ਤਾਂ ਉਸ ਵਿੱਚ ਸੋਇਆਬੀਨ ਦੀਆਂ ਬੜੀਆਂ ਜ਼ਰੂਰ ਪਾ ਲਿਆ ਕਰੋ। ਇਸ ਨਾਲ ਚੌਲ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 31, ਜਦੋਂ ਵੀ ਤੁਸੀਂ ਫਰਿੱਜ ਸਾਫ਼ ਕਰਦੇ ਹੋ ਤਾਂ ਪਹਿਲਾਂ ਉਸ ਨੂੰ ਬੰਦ ਕਰ ਲਓ, ਫਿਰ ਉਸ ਵਿੱਚੋਂ ਸਾਰਾ ਸਮਾਨ ਕੱਢ ਕੇ ਜਲਦੀ ਨਾਲ ਸਾਫ਼ ਕਰੋ ਤੇ ਫਿਰ ਸਮਾਨ ਰੱਖੋ, ਫਰਿੱਜ ਚਲਾ ਦਿਓ। ਇਸ ਨਾਲ ਨਾ ਤਾਂ ਫਰਿੱਜ ਦੀ ਕੂਲਿੰਗ ਖਤਮ ਹੁੰਦੀ ਹੈ ਤੇ ਨਾਲ ਹੀ ਬਿਜਲੀ ਦੀ ਵੀ ਬਚਤ ਹੋਵੇਗੀ। ਨੰਬਰ 32, ਜੇਕਰ ਕਦੇ ਵੀ ਸਿਲੰਡਰ ਨੂੰ ਅੱਗ ਲੱਗ ਜਾਵੇ ਤਾਂ ਉਸ ਉੱਪਰ ਗ੍ਰਿਡ ਵਾਲਾ ਕੋਈ ਭਾਰਾ ਕੱਪੜਾ ਰੱਖ ਦਿਓ, ਕੋਈ ਕੰਬਲ ਰੱਖ ਦਿਓ। ਇਸ ਤਰ੍ਹਾਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਹੈ। ਨੰਬਰ 33, ਜਦੋਂ ਵੀ ਤੁਸੀਂ ਕੋਈ ਸਬਜ਼ੀ ਬਣਾਉਂਦੇ ਹੋ ਤਾਂ ਉਸ ਸਮੇਂ ਹੀ ਸਬਜ਼ੀ ਨੂੰ ਕੱਟੋ, ਕਿਉਂਕਿ ਪਹਿਲਾਂ ਕੱਟੀ ਗਈ ਸਬਜ਼ੀ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 34, ਚੌਲ ਬਣਾਉਣ ਸਮੇਂ ਪਾਣੀ ਦਾ ਹਮੇਸ਼ਾ ਧਿਆਨ ਰੱਖੋ। ਜਿੰਨੇ ਤੁਸੀਂ ਚੌਲ ਪਾਏ ਹਨ ਉਸ ਤੋਂ ਦੁੱਗਣੀ ਅਮਾਊਂਟ ਦੇ ਵਿੱਚ ਪਾਣੀ ਪਾਓ। ਇਸ ਨਾਲ ਚੌਲ ਬਹੁਤ ਹੀ ਸਵਾਦ ਬਣਦੇ ਹਨ।
ਨੰਬਰ 35, ਜਦੋਂ ਵੀ ਤੁਸੀਂ ਕੁਝ ਵੀ ਬਣਾਉਂਦੇ ਹੋ ਤਾਂ ਜਾਂ ਤਾਂ ਮਿੱਟੀ ਜਾਂ ਫਿਰ ਲੋਹੇ ਦੇ ਬਰਤਨ ਦਾ ਇਸਤੇਮਾਲ ਕਰੋ। ਇਹਨਾਂ ਦੇ ਨਾਲ ਸਰੀਰ ਨੂੰ ਅਨੇਕਾਂ ਲਾਭ ਮਿਲਦੇ ਹਨ। ਨੰਬਰ 36, ਖਾਣੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾ ਲਿਆ ਕਰੋ। ਇਸ ਨਾਲ ਖਾਣਾ ਬਹੁਤ ਹੀ ਸਵਾਦ ਬਣਦਾ ਹੈ ਤੇ ਨਾਲ ਹੀ ਖੁਸ਼ਬੂ ਵੀ ਬੜੀ ਵਧੀਆ ਆਉਂਦੀ ਹੈ। ਨੰਬਰ 37, ਜਦੋਂ ਵੀ ਤੁਸੀਂ ਆਟਾ ਗੁੰਨਦੇ ਹੋ ਤਾਂ ਉਸ ਵਿੱਚ ਮਲਾਈ ਵੀ ਪਾ ਲਿਆ ਕਰੋ। ਇਸ ਤਰ੍ਹਾਂ ਪਰੌਂਠਾ ਤੇ ਰੋਟੀ ਬੜੇ ਹੀ ਸਵਾਦ ਤੇ ਨਰਮ ਬਣਦੇ ਹਨ। ਨੰਬਰ 38, ਸਾਬਣ ਦਾ ਬਚਿਆ ਹੋਇਆ ਟੁਕੜਾ ਕਦੇ ਵੀ ਸੁੱਟੋ ਨਾ, ਸਗੋਂ ਉਸ ਨੂੰ ਨਵੇਂ ਸਾਬਣ ਨਾਲ ਜੋੜ ਦਿਓ ਜਾਂ ਫਿਰ ਜੁਰਾਬ ਵਿੱਚ ਪਾ ਕੇ ਰੱਖੋ, ਪੋਚਾ ਧੋਣ ਸਮੇਂ ਇਸ ਦੀ ਵਰਤੋਂ ਕਰ ਸਕਦੇ ਹੋ। ਨੰਬਰ 39, ਜੇਕਰ ਖਾਣਾ ਬਣਾਉਣ ਸਮੇਂ ਰਸੋਈ ਵਿੱਚੋਂ ਸਮੈਲ ਆ ਰਹੀ ਹੋਵੇ ਤਾਂ 2 ਨਿੰਬੂ ਦੇ ਟੁਕੜੇ ਰੱਖੋ, ਇਸ ਨਾਲ ਸਾਰੀ ਸਮੈਲ ਖਤਮ ਹੋ ਜਾਂਦੀ ਹੈ। ਨੰਬਰ 40, ਜਦੋਂ ਵੀ ਤੁਸੀਂ ਖਾਣਾ ਬਣਾਉਂਦੇ ਹੋ ਤਾਂ ਬਰਤਨ ਨੂੰ ਉਸੇ ਸਮੇਂ ਹੀ ਸਾਫ਼ ਕਰ ਦਿਓ, ਕਿਉਂਕਿ ਉਹ ਜਲ ਜਾਂਦਾ ਹੈ, ਜੋ ਬਾਅਦ ਵਿੱਚ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਨੰਬਰ 41, ਜੇਕਰ ਤੁਹਾਨੂੰ ਬਵਾਸੀਰ ਦੀ ਸਮੱਸਿਆ ਹੈ ਤਾਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਅਮਰੂਦ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 42, ਚਿੜੀਆਂ ਨੂੰ ਅਨਾਜ ਪਾਉਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਮਾਈ ਦੇ ਸਾਧਨ ਦੇ ਵਿੱਚ ਵਾਧਾ ਹੁੰਦਾ ਹੈ। ਨੰਬਰ 43, ਸੌਣ ਤੋਂ ਪਹਿਲਾਂ ਨੰਗੇ ਪੈਰ ਜ਼ਰੂਰ ਤੁਰੋ, ਉਸ ਦੇ ਨਾਲ ਦਿਲ ਦੀ ਬਿਮਾਰੀ ਤੋਂ ਤੁਸੀਂ ਬਚੇ ਰਹਿ ਸਕਦੇ ਹੋ ਤੇ ਸਵੇਰੇ ਖਾਲੀ ਪੇਟ ਦਹੀਂ ਖਾਣ ਨਾਲ ਕਦੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ 44, ਅਦਰਕ ਦੀ ਖੁਸ਼ਬੂ ਸੁੰਘਣ ਦੇ ਨਾਲ ਨੀਂਦ ਚੰਗੀ ਆਉਂਦੀ ਹੈ। ਨੰਬਰ 45, ਜੇਕਰ ਤੁਸੀਂ ਜ਼ਿਆਦਾ ਸਮੇਂ ਤੱਕ ਇੱਕ ਬਾਂਹ 'ਤੇ ਸੌਂਦੇ ਹੋ ਤਾਂ ਇਸ ਨਾਲ ਬਾਂਹ ਦਾ ਦਰਦ ਰਹਿਣ ਲੱਗ ਜਾਂਦਾ ਹੈ। ਨੰਬਰ 46, ਰੋਜ਼ਾਨਾ ਦਾਲ ਸਬਜ਼ੀ ਵਿੱਚ ਦੇਸੀ ਘਿਓ ਖਾਣ ਨਾਲ ਤੁਸੀਂ ਵੱਡੀ ਤੋਂ ਵੱਡੀ ਕਬਜ਼ ਨੂੰ ਠੀਕ ਕਰ ਸਕਦੇ ਹੋ। ਨੰਬਰ 47, ਜੇਕਰ ਗਲੇ ਵਿੱਚ ਖੁਸ਼ਕੀ ਹੋ ਜਾਵੇ ਤਾਂ ਅਦਰਕ ਦੇ ਰਸ ਵਿੱਚ ਸ਼ਹਿਦ ਮਿਕਸ ਕਰਕੇ ਚੱਟ ਲਓ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ 48, ਕੇਲੇ ਦੇ ਛਿਲਕੇ ਨੂੰ ਭੁੰਨ ਕੇ ਉਸ ਦੀ ਰਾਖ ਬਣਾ ਕੇ ਗਰਮ ਦੁੱਧ ਨਾਲ ਖਾਣ ਦੇ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਵੀ ਠੀਕ ਹੋ ਜਾਂਦੀ ਹੈ। ਨੰਬਰ 49, ਖਾਣਾ ਖਾਣ ਤੋਂ ਬਾਅਦ ਇੱਕ ਹਰੀ ਇਲਾਇਚੀ ਜ਼ਰੂਰ ਚਬਾਓ, ਇਸ ਦੇ ਨਾਲ ਹਾਜ਼ਮਾ ਸਹੀ ਹੁੰਦਾ ਹੈ ਤੇ ਨਾਲ ਹੀ ਵਾਲ ਵੀ ਕਾਲੇ ਹੋ ਜਾਂਦੇ ਹਨ। ਨੰਬਰ 50, ਸੌਂਫ, ਮਿਸਰੀ ਅਤੇ ਬਦਾਮ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਉਹਨਾਂ ਦਾ ਰੋਜ਼ਾਨਾ ਦੁੱਧ ਨਾਲ ਇੱਕ ਚਮਚਾ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਅੱਖਾਂ ਉੱਪਰ ਲੱਗੀ ਐਨਕ ਵੀ ਉਤਰ ਜਾਂਦੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।